ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਅਧਿਆਤਮਿਕ ਯਾਤਰਾ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਹਦਾ ਆਧਾਰ ਹੈ ਬੰਦਗੀ ਨਾਮਾ ਦਾ 7ਵਾਂ ਅਧਿਆਇ।
ਹਾਂਜੀ।
ਸਾਡੇ ਕੋਲ ਇਸ ਲਿਖਤ ਦੇ ਕੁਝ ਹਿੱਸੇ ਨੇ ਜੋ ਸਿੱਖ ਪਰੰਪਰਾ 'ਚ Simran, ਯਾਨੀ ਕਿ ਨਾਮ ਜਪਣ ਦੀ ਪ੍ਰਕਿਰਿਆ, ਇਸ ਦੇ ਵੱਖ-ਵੱਖ ਪੜਾਅ ਤੇ ਜਿਹੜੇ ਅਨੁਭਵ ਹੁੰਦੇ ਨੇ, ਉਹਨਾਂ ਬਾਰੇ ਦੱਸਦੇ ਨੇ।
ਬਿਲਕੁਲ।
ਸਾਡਾ ਮਕਸਦ ਸਿਰਫ ਇਹਨਾਂ ਪੜਾਵਾਂ ਦੀ ਮਤਲਬ ਲਿਸਟ ਬਣਾਉਣਾ ਨਹੀਂ, ਬਲਕਿ ਇਸ ਲਿਖਤ ਦੇ ਆਧਾਰ ਤੇ ਇਹ ਸਮਝਣਾ ਵਾ ਕਿ ਇਹ ਯਾਤਰਾ ਕਿਵੇਂ ਅੱਗੇ ਵਧਦੀ ਹੈ, ਕਿਹੜੇ ਮੋੜ ਆਉਂਦੇ ਨੇ ਤੇ ਕਿਹੜੀਆਂ ਚੁਣੌਤੀਆਂ ਜਾਂ ਕਹਿ ਲਓ ਹੈਰਾਨ ਕਰਨ ਵਾਲੇ ਅਨੁਭਵ ਸਾਹਮਣੇ ਆ ਸਕਦੇ ਨੇ।
ਹਾਂਜੀ, ਬਿਲਕੁਲ। ਤੇ ਇਹ ਲਿਖਤ Simran ਨੂੰ ਸਿਰਫ ਇੱਕ ਰਸਮ ਵਾਂਗੂ ਨਹੀਂ ਦੇਖਦੀ, ਇਹ ਤਾਂ ਚੇਤਨਾ ਦੇ ਬਦਲਾਅ ਦੀ ਇੱਕ ਪੂਰੀ ਪ੍ਰਕਿਰਿਆ ਵਾਂਗ ਪੇਸ਼ ਕਰਦੀ ਆ।
ਅੱਛਾ।
ਆਪਾਂ ਦੇਖਾਂਗੇ ਕਿ ਲੇਖਕ ਦੇ ਆਪਣੇ ਤਜਰਬੇ ਤੇ ਹੋਰ ਮਹਾਤਮਾਵਾਂ ਦੇ ਹਵਾਲਿਆਂ ਨਾਲ ਇਹ ਕਿਵੇਂ ਸਾਫ਼ ਹੁੰਦਾ ਹੈ ਕਿ ਇਹ ਰਸਤਾ ਕੋਈ ਸਿੱਧਾ ਨਹੀਂ ਹੈ। ਇਹਦੇ 'ਚ ਕਈ ਬਰੀਕ ਨੁਕਤੇ ਨੇ, ਸਮਝਣ ਵਾਲੀਆਂ ਗੱਲਾਂ ਨੇ।
ਤਾਂ ਫਿਰ ਇਸ ਲਿਖਤ ਦੇ ਹਿਸਾਬ ਨਾਲ ਇਹ ਸਫ਼ਰ ਸ਼ੁਰੂ ਕਿਵੇਂ ਹੁੰਦਾ ਹੈ? ਮਤਲਬ ਪਹਿਲਾ ਕਦਮ ਕੀ ਦੱਸਿਆ ਗਿਆ ਵਾ?
ਹਾਂਜੀ, ਦੇਖੋ, ਲਿਖਤ ਦੱਸਦੀ ਆ ਕਿ ਸ਼ੁਰੂਆਤ ਹੁੰਦੀ ਹੈ ਜ਼ਬਾਨੀ ਜਾਪ ਨਾਲ, ਯਾਨੀ ਕਿ ਪਰਮਾਤਮਾ ਦਾ ਨਾਮ ਉੱਚੀ ਆਵਾਜ਼ ਵਿੱਚ ਬੋਲ ਕੇ ਜਪਣਾ।
ਉੱਚੀ ਆਵਾਜ਼ 'ਚ।
ਹਾਂ, ਇਹ ਇੱਕ ਤਰ੍ਹਾਂ ਨਾਲ ਮਨ ਨੂੰ ਫੋਕਸ ਕਰਨ ਦਾ ਮਤਲਬ ਸ਼ੁਰੂਆਤੀ ਤਰੀਕਾ ਹੈ। ਤੇ ਜੇ ਮਨ ਬਹੁਤਾ ਭਟਕਦਾ ਹੋਵੇ, ਜਿਹੜਾ ਕਿ ਸ਼ੁਰੂ 'ਚ ਬਹੁਤ ਆਮ ਗੱਲ ਹੈ,
ਹਾਂ, ਉਹ ਤਾਂ ਹੁੰਦਾ ਹੀ ਹੈ।
ਤਾਂ ਫਿਰ ਇਕਾਗਰਤਾ ਬਣਾਉਣ ਲਈ ਮਾਲਾ ਦੀ ਵਰਤੋਂ ਦਾ ਸੁਝਾਅ ਵੀ ਦਿੱਤਾ ਗਿਆ ਵਾ।
ਮਨ ਦਾ ਭਟਕਣਾ, ਇਹ ਤਾਂ ਸ਼ਾਇਦ ਹਰ ਅਭਿਆਸੀ ਦਾ ਸ਼ੁਰੂਆਤੀ ਅਨੁਭਵ ਹੁੰਦਾ ਹੋਵੇਗਾ। ਕੀ ਲਿਖਤ ਇਸ ਬਾਰੇ ਕੁਝ ਹੋਰ ਦੱਸਦੀ ਹੈ, ਜਿਵੇਂ ਇਸ ਨਾਲ ਕਿਵੇਂ ਨਜਿੱਠਣਾ ਜਾਂ ਕਿਹੜਾ ਨਾਮ ਜਪਣਾ?
ਹਾਂ, ਬਿਲਕੁਲ ਦੱਸਦੀ ਹੈ। ਲਿਖਤ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਮਨ ਦੇ ਭਟਕਣ ਤੋਂ ਮਤਲਬ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਹ ਕੁਦਰਤੀ ਹੈ ਕਿ ਬੇਲੋੜੇ ਵਿਚਾਰ ਆਣਗੇ। ਇੱਥੇ ਇੱਕ ਖਾਸ ਨੁਕਤਾ ਵਾਹਿਗੁਰੂ ਸ਼ਬਦ ਦੀ ਚੋਣ ਬਾਰੇ ਉਠਾਇਆ ਗਿਆ। ਲੇਖਕ ਦਾ ਵਿਚਾਰ ਇਹ ਆ ਕਿ ਭਾਵੇਂ ਰਾਮ, ਓਮ, ਅੱਲਾ, ਗੋਬਿੰਦ ਵਰਗੇ ਨਾਮ ਵੀ ਰੱਬ ਦੇ ਹੀ ਨੇ, ਪਰ ਇਹ ਅਕਸਰ ਕਿਸੇ ਇੱਕ ਖਾਸ ਗੁਣ ਜਾਂ ਪਹਿਲੂ ਨੂੰ ਦਰਸਾਉਂਦੇ ਨੇ।
ਹਾਂਜੀ।
ਜਦੋਂ ਅਭਿਆਸੀ ਮਤਲਬ ਪਰਮਾਤਮਾ ਦੀ ਸਰਵ ਵਿਆਪਕਤਾ ਤੇ ਉਹਦੀ ਅਚਰਜਤਾ ਦੋਹਾਂ ਨੂੰ ਮਹਿਸੂਸ ਕਰਨ ਲੱਗਦਾ ਨਾ, ਤਾਂ ਉਹਦੇ ਲਈ ਵਾਹਿਗੁਰੂ ਸ਼ਬਦ ਜ਼ਿਆਦਾ ਸਹੀ ਹੋ ਜਾਂਦਾ।
ਹਾਂਜੀ।
ਲੇਖਕ ਇਹਨੂੰ ਇਦਾਂ ਸਮਝਾਉਂਦਾ ਜਿਵੇਂ ਸਮੁੰਦਰ ਨੂੰ ਪਿਆਲਾ ਕਹਿਣਾ।
ਅੱਛਾ।
ਜੇ ਕੋਈ ਰੱਬ ਦੀ ਵਿਸ਼ਾਲਤਾ ਤੇ ਧਿਆਨ ਲਾ ਰਿਹਾ, ਤਾਂ ਫਿਰ ਕੋਈ ਸੀਮਿਤ ਅਰਥ ਵਾਲਾ ਨਾਂ ਉਹਦੇ ਅਨੁਭਵ ਨੂੰ ਵੀ ਰੋਕ ਸਕਦਾ ਵਾ।
ਇਹ ਵਾਹਿਗੁਰੂ ਸ਼ਬਦ ਦੀ ਵਿਆਖਿਆ ਤਾਂ ਕਾਫੀ ਦਿਲਚਸਪ ਲੱਗੀ। ਕੀ ਇਸ ਦੇ ਮੂਲ ਬਾਰੇ ਜਾਂ ਇਹਦੀ ਮਹੱਤਤਾ ਬਾਰੇ ਵੀ ਲਿਖਤ 'ਚ ਕੁਝ ਹੈਗਾ?
ਹਾਂ, ਬਿਲਕੁਲ ਹੈਗਾ। ਲਿਖਤ ਭਾਈ ਗੁਰਦਾਸ ਜੀ ਦਾ ਹਵਾਲਾ ਦਿੰਦੀ ਹੈ, ਜਿਨ੍ਹਾਂ ਲਿਖਿਆ, ਵਾਹਿਗੁਰੂ ਸੱਚ ਮੰਤਰ ਸੁਣਾਇਆ।
ਅੱਛਾ।
ਇਸ ਤੋਂ ਪਤਾ ਲੱਗਦਾ ਹੈ ਕਿ ਇਹ ਮੰਤਰ ਮਤਲਬ ਮੂਲ ਰੂਪ 'ਚ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ। ਤੇ ਭਾਈ ਗੁਰਦਾਸ ਜੀ ਦੀ ਇੱਕ ਹੋਰ ਤੁਕ ਵੀ ਹੈ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ।
ਹਾਂ, ਹਉਮੈ ਖੋਈ।
ਵਾਹ ਵਾਹ ਦੀ ਇੱਕ ਖੁਸ਼ੀ ਵਾਲੀ ਧੁਨੀ ਨਿਕਲਦੀ ਹੈ। ਇਹ ਵੀ ਇਸ ਸ਼ਬਦ ਦੀ ਡੂੰਘਾਈ ਦੱਸਦੀ ਹੈ।
ਅੱਛਾ, ਤਾਂ ਨਾਮ ਦੀ ਚੋਣ ਤੋਂ ਬਾਅਦ ਧਿਆਨ ਕਿੱਥੇ ਲਾਉਣਾ ਹੈ? ਕਈ ਵਾਰੀ ਲੋਕ ਗੁਰੂ ਜਾਂ ਕਿਸੇ ਇਸ਼ਟ ਦੇ ਸਰੂਪ ਤੇ ਧਿਆਨ ਲਾਉਂਦੇ ਨੇ। ਕੀ ਲਿਖਤ ਇਸ ਬਾਰੇ ਕੋਈ ਸਲਾਹ ਦਿੰਦੀ ਹੈ?
ਹਾਂ, ਇਹ ਇੱਕ ਬਹੁਤ ਮਹੱਤਵਪੂਰਨ ਨੁਕਤਾ ਵਾ, ਜਿਸ ਤੇ ਲਿਖਤ ਖਾਸ ਧਿਆਨ ਦਿੰਦੀ ਹੈ ਤੇ ਇੱਥੇ ਲੇਖਕ ਆਪਣਾ ਨਿੱਜੀ ਤਜਰਬਾ ਵੀ ਦੱਸਦਾ।
ਅੱਛਾ, ਕੀ ਤਜਰਬਾ?
ਲਿਖਤ ਸ਼ੁਰੂਆਤੀ ਪੜਾਵਾਂ ਵਿੱਚ ਗੁਰੂ ਦੇ ਸਰੂਪ ਜਾਂ ਤਸਵੀਰ ਤੇ ਧਿਆਨ ਲਾਉਣ ਤੋਂ ਮਤਲਬ ਸਾਵਧਾਨ ਕਰਦੀ ਹੈ। ਲੇਖਕ ਦੱਸਦਾ ਹੈ ਕਿ ਉਹਨੇ ਖੁਦ ਸ਼ੁਰੂ 'ਚ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤੇ ਧਿਆਨ ਲਾਇਆ। ਉਹ ਕਹਿੰਦਾ ਇਹਦੇ ਨਾਲ ਇਕਾਗਰਤਾ 'ਚ ਮਦਦ ਮਿਲੀ ਤੇ ਕਈ ਵਾਰ ਉਹ ਤਸਵੀਰ ਜਿਉਂਦੀ ਤੇ ਚਾਨਣ ਵਾਲੀ ਵੀ ਲੱਗੀ। ਪਰ ਮੁਸ਼ਕਿਲ ਉਦੋਂ ਆਈ ਜਦੋਂ ਅਗਲੇ ਪੜਾਅ ਤੇ ਨਿਰਾਕਾਰ ਤੇ ਧਿਆਨ ਲਾਉਣਾ ਚਾਹੁੰਦਾ ਸੀ।
ਅੱਛਾ, ਉਦੋਂ ਫਿਰ?
ਉਦੋਂ ਗੁਰੂ ਦਾ ਸਰੂਪ ਜਿਹੜਾ ਪਹਿਲਾਂ ਮਦਦ ਕਰਦਾ ਸੀ, ਉਹ ਰੁਕਾਵਟ ਬਣ ਗਿਆ। ਉਹਨੂੰ ਇਸ ਆਦਤ ਨੂੰ ਤੋੜਨ ਲਈ ਬਹੁਤ ਮਤਲਬ ਜ਼ੋਰ ਲਾਉਣਾ ਪਿਆ।
ਓਹੋ।
ਇਸ ਲਈ ਲਿਖਤ ਦਾ ਸੁਝਾਅ ਇਹੀ ਆ ਕਿ ਸ਼ੁਰੂ ਤੋਂ ਹੀ ਸ਼ਬਦ ਯਾਨੀ ਵਾਹਿਗੁਰੂ ਰਾਹੀਂ ਨਿਰੰਕਾਰ ਤੇ ਧਿਆਨ ਲਾਉਣਾ ਬਿਹਤਰ ਆ, ਤਾਂ ਕਿ ਬਾਅਦ 'ਚ ਐਸੀ ਮੁਸ਼ਕਿਲ ਨਾ ਆਵੇ।
ਇਹ ਤਾਂ ਕਾਫੀ ਕੰਮ ਦੀ ਸਲਾਹ ਲੱਗਦੀ ਹੈ, ਖਾਸ ਕਰਕੇ ਲੇਖਕ ਦੇ ਆਪਣੇ ਤਜਰਬੇ ਤੋਂ। ਚਲੋ, ਜ਼ੁਬਾਨੀ ਜਾਪ ਤੋਂ ਅੱਗੇ ਵਧੀਏ। ਅਗਲਾ ਪੜਾਅ ਕੀ ਹੈ?
ਫਿਰ ਆਉਂਦਾ ਹੈ ਦੂਜਾ ਪੜਾਅ, ਮਾਨਸਿਕ Simran.
ਮਾਨਸਿਕ Simran?
ਹਾਂਜੀ, ਲਿਖਤ ਕਹਿੰਦੀ ਆ ਜਦੋਂ ਜ਼ੁਬਾਨੀ ਜਾਪ ਮਤਲਬ ਪੱਕਾ ਜਾਂਦਾ ਹੈ ਨਾ, ਫਿਰ ਹੌਲੀ-ਹੌਲੀ ਆਪਣੇ ਆਪ ਹੀ ਇਹ ਮਨ 'ਚ ਚਲਾ ਜਾਂਦਾ ਹੈ।
ਮਤਲਬ ਬੁੱਲ ਬੰਦ?
ਹਾਂਜੀ, ਬੁੱਲ ਬੰਦ, ਪਰ ਜਾਪ ਅੰਦਰ ਚੱਲਦਾ ਰਹਿੰਦਾ ਹੈ।
ਲਗਾਤਾਰ?
ਹਾਂਜੀ, ਇਸ ਅਵਸਥਾ 'ਚ ਬਾਹਰਲੀਆਂ ਭਟਕਣਾਵਾਂ ਕਾਫੀ ਘਟ ਜਾਂਦੀਆਂ ਨੇ ਤੇ ਮਨ ਦੀਆਂ ਸ਼ਕਤੀਆਂ ਅੰਦਰ ਨੂੰ ਇਕੱਠੀਆਂ ਹੋਣ ਲੱਗਦੀਆਂ ਨੇ।
ਅੱਛਾ।
ਇਹਦੇ ਨਾਲ ਇੱਕ ਖਾਸ ਕਿਸਮ ਦੀ ਮਾਨਸਿਕ ਸ਼ਾਂਤੀ ਤੇ ਮਤਲਬ ਹਲਕੀ ਜਿਹੀ ਖੁਸ਼ੀ ਮਹਿਸੂਸ ਹੁੰਦੀ ਹੈ।
ਕੀ ਇਸ ਮਾਨਸਿਕ Simran ਨੂੰ ਕਰਨ ਦਾ ਕੋਈ ਖਾਸ ਤਰੀਕਾ ਵੀ ਦੱਸਿਆ ਗਿਆ ਵਾ?
ਹਾਂ, ਇਸ ਪੜਾਅ ਤੇ ਸਾਹਾਂ ਨਾਲ Simran ਦਾ ਜ਼ਿਕਰ ਵੀ ਆਉਂਦਾ ਹੈ।
ਹਾਂਜੀ।
ਇਹਦਾ ਮਤਲਬ ਹੈ ਕਿ ਸਾਹ ਅੰਦਰ ਲੈਂਦੇ ਸਮੇਂ ਮਨ 'ਚ ਵਾਹ ਤੇ ਸਾਹ ਬਾਹਰ ਕੱਢਦੇ ਸਮੇਂ ਗੁਰੂ ਦਾ ਉਚਾਰਨ ਕਰਨਾ, ਇਹ ਸਾਰਾ ਕੁਝ ਬਿਨਾਂ ਬੁੱਲ ਹਿਲਾਏ, ਸਿਰਫ ਮਨ ਦੇ ਅੰਦਰ।
ਅੱਛਾ, ਠੀਕ ਹੈ।
ਇਹ ਮਾਨਸਿਕ ਜਾਪ ਨੂੰ ਹੋਰ ਮਤਲਬ ਸੂਖਮ ਤੇ ਲਗਾਤਾਰ ਬਣਾਉਣ 'ਚ ਮਦਦ ਕਰਦਾ।
ਪਰ ਕੀ ਸਿਰਫ Naam Simran ਨਾਲ ਹੀ ਇਹ ਅਵਸਥਾ ਆਉਂਦੀ ਆ? ਕਈ ਲੋਕ ਤਾਂ ਗੁਰਬਾਣੀ ਦਾ ਪਾਠ ਵੀ ਮਨ 'ਚ ਕਰਦੇ ਨੇ।
ਹਾਂ, ਲਿਖਤ ਇਸ ਨੁਕਤੇ ਨੂੰ ਵੀ ਛੂੰਹਦੀ ਹੈ। ਇਹ ਮੰਨਦੀ ਹੈ ਕਿ ਜਿਹੜੇ ਲੋਕ ਰੋਜ਼ ਗੁਰਬਾਣੀ ਦਾ ਮਾਨਸਿਕ ਪਾਠ ਕਰਦੇ ਨੇ, ਉਹ ਵੀ ਕਦੇ-ਕਦੇ ਐਸੀ ਸ਼ਾਂਤੀ ਤੇ ਖੁਸ਼ੀ ਮਹਿਸੂਸ ਕਰ ਸਕਦੇ ਨੇ। ਪਰ ਲਿਖਤ ਦੇ ਹਿਸਾਬ ਨਾਲ Naam Simran ਰਾਹੀਂ ਇਸ ਮਾਨਸਿਕ ਪੜਾਅ ਤੇ ਪਹੁੰਚਣਾ ਜ਼ਿਆਦਾ, ਕਿਵੇਂ ਕਹਿੰਦੇ ਨੇ, ਵਿਧੀਵਤ, ਸਿਸਟਮੈਟਿਕ ਹੈ ਤੇ ਅਗਲੇ ਪੜਾਵਾਂ ਲਈ ਇੱਕ ਮਜ਼ਬੂਤ ਨੀਂਹ ਬਣਾਉਂਦਾ।
ਅੱਛਾ।
ਇੱਥੋਂ ਤੱਕ ਕਿ ਕੁਝ ਉੱਨਤ ਅਭਿਆਸੀਆਂ ਦਾ ਤਜਰਬਾ ਵੀ ਲਿਖਿਆ ਕਿ ਜਿਨ੍ਹਾਂ ਨੂੰ ਗੁਰਬਾਣੀ ਦਾ ਮਾਨਸਿਕ ਪਾਠ ਕਰਨ ਤੋਂ ਬਾਅਦ ਨਾਮ ਦਾ ਮਾਨਸਿਕ Simran ਲਗਾਤਾਰ ਜਾਰੀ ਰੱਖਣ 'ਚ ਥੋੜੀ ਮੁਸ਼ਕਿਲ ਆਈ। ਇਸ ਲਈ Naam Simran ਤੇ ਜ਼ਿਆਦਾ ਜ਼ੋਰ ਦਿੱਤਾ ਗਿਆ।
ਠੀਕ ਹੈ, ਤਾਂ ਜ਼ਬਾਨੀ ਜਾਪ ਤੋਂ ਮਾਨਸਿਕ Simran.
ਇਹ ਸਫ਼ਰ ਇੱਥੇ ਹੀ ਰੁਕ ਜਾਂਦਾ ਹੈ ਜਾਂ ਇਸ ਤੋਂ ਵੀ ਅੱਗੇ ਕੁਝ ਹੈਗਾ?
ਨਾ ਨਾ, ਯਾਤਰਾ ਇੱਥੇ ਨਹੀਂ ਰੁਕਦੀ। ਲਿਖਤ ਤੀਜੇ ਪੜਾਅ ਦਾ ਜ਼ਿਕਰ ਕਰਦੀ ਹੈ, ਜਿਸ ਨੂੰ ਉਹ ਅਸਚਰਜ ਕਹਿੰਦੀ ਹੈ।
ਅਸਚਰਜ?
ਹਾਂਜੀ, ਇਸ ਪੜਾਅ ਤੇ ਮਾਨਸਿਕ Simran ਹੋਰ ਡੂੰਘਾ ਤੇ ਤੇਜ਼ ਹੋ ਜਾਂਦਾ ਹੈ। ਇਹਦੀ ਅੰਦਰਲੀ ਗੂੰਜ ਇੰਨੀ ਤਾਕਤਵਰ ਹੋ ਜਾਂਦੀ ਹੈ ਕਿ ਬਾਹਰ ਦੀਆਂ ਆਵਾਜ਼ਾਂ ਸੁਣਨੀਆਂ ਬੰਦ ਹੋ ਜਾਂਦੀਆਂ ਨੇ।
ਸੱਚੀ?
ਹਾਂ, ਲਿਖਤ 'ਚ ਇੱਕ ਬੜੀ ਦਿਲਚਸਪ ਉਦਾਹਰਣ ਹੈ ਕਿ ਜੇ ਕੋਈ ਤੇਜ਼ ਰੇਲ ਗੱਡੀ 'ਚ ਸਫ਼ਰ ਕਰ ਰਿਹਾ ਹੋਵੇ ਤਾਂ ਉਹਨੂੰ ਪਹੀਆਂ ਦਾ ਸ਼ੋਰ ਵੀ ਸੁਣਾਈ ਨਹੀਂ ਦੇਵੇਗਾ, ਕਿਉਂਕਿ ਉਹ ਅੰਦਰਲੀ ਧੁਨੀ 'ਚ ਪੂਰਾ ਲੀਨ ਹੋਵੇਗਾ।
ਬਾਹਰ ਦੀਆਂ ਆਵਾਜ਼ਾਂ ਦਾ ਬੰਦ ਹੋ ਜਾਣਾ, ਇਹ ਤਾਂ ਕਮਾਲ ਦੀ ਇਕਾਗਰਤਾ ਦੀ ਅਵਸਥਾ ਲੱਗਦੀ ਹੈ। ਪਰ ਫਿਰ ਕੀ ਹੁੰਦਾ? ਕਿ ਮਾਨਸਿਕ Simran ਹਮੇਸ਼ਾ ਚੱਲਦਾ ਰਹਿੰਦਾ ਹੈ?
ਇੱਥੇ ਇੱਕ ਬਹੁਤ ਮਤਲਬ ਹੈਰਾਨ ਕਰਨ ਵਾਲਾ ਮੋੜ ਆਉਂਦਾ ਹੈ, ਜਿਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਲਿਖਤ ਦੱਸਦੀ ਹੈ ਕਿ ਇਹ ਡੂੰਘੀ ਮਾਨਸਿਕ ਅਵਸਥਾ ਹੌਲੀ-ਹੌਲੀ ਇੱਕ ਐਸੀ ਸਥਿਤੀ 'ਚ ਬਦਲ ਜਾਂਦੀ ਹੈ ਜਿੱਥੇ ਮਨ 'ਚ ਨਾਮ ਜਪਣ ਦੀ ਕੋਸ਼ਿਸ਼ ਵੀ ਬੇਲੋੜੀ ਲੱਗਣ ਲੱਗ ਪੈਂਦੀ ਹੈ।
ਕੋਸ਼ਿਸ਼ ਬੇਲੋੜੀ?
ਹਾਂ, ਫਿਰ ਜ਼ੁਬਾਨੀ ਤੇ ਮਾਨਸਿਕ ਦੋਵੇਂ ਤਰ੍ਹਾਂ ਦਾ Simran ਰੁਕ ਜਾਂਦਾ। ਮਨ ਪੂਰੀ ਤਰ੍ਹਾਂ ਸ਼ਾਂਤ, ਟਿਕਿਆ ਹੋਇਆ ਤੇ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ। ਇਸ ਅਵਸਥਾ ਨੂੰ ਸਹਿਜ ਕਿਹਾ ਗਿਆ।
ਸਹਿਜ।
ਹਾਂਜੀ।
ਲਿਖਤ ਕਹਿੰਦੀ ਆ, ਇਸ ਸਹਿਜ ਅਵਸਥਾ ਦਾ ਆਨੰਦ ਤੇ ਸ਼ਾਂਤੀ ਬਿਆਨ ਤੋਂ ਬਾਹਰ ਆ। ਇਸ ਬਾਰੇ ਗੁਰੂ ਰਾਮਦਾਸ ਜੀ ਦੀ ਬਾਣੀ ਦਾ ਹਵਾਲਾ ਵੀ ਦਿੱਤਾ ਗਿਆ, ਜਿਨੀ ਐਸਾ ਹਿਰ ਨਾਮ ਨ ਚੇਤਿਓ ਸੇ ਕਾਹੇ ਜਗਾਏ RAM ਰਾਜੇ। ਮਤਲਬ ਜਿਨ੍ਹਾਂ ਨੇ ਐਸੇ ਅਨਮੋਲ ਹਰੀ ਨਾਮ ਦਾ Simran ਨਹੀਂ ਕੀਤਾ, ਉਹਨਾਂ ਦਾ ਜੱਗ ਚ ਆਉਣਾ ਸਫਲ ਨਹੀਂ ਹੋਇਆ।
Simran ਦਾ ਰੁਕ ਜਾਣਾ, ਇਹ ਤਾਂ ਬਹੁਤ ਅਜੀਬ ਜਿਹਾ ਲੱਗਦਾ। ਆਮ ਤੌਰ ਤੇ ਤਾਂ ਇਹੀ ਸੋਚਦੇ ਹਾਂ ਕਿ ਭਗਤੀ ਜਾਂ Simran ਤਾਂ ਲਗਾਤਾਰ ਕਰਦੇ ਰਹਿਣਾ ਚਾਹੀਦਾ। ਕਿਤੇ ਕੋਈ ਭੁਲੇਖਾ ਤਾਂ ਨਹੀਂ ਹੋ ਸਕਦਾ?
ਬਿਲਕੁਲ, ਤੇ ਲਿਖਤ ਇਸ ਭੁਲੇਖੇ ਬਾਰੇ ਖੁੱਲ੍ਹ ਕੇ ਗੱਲ ਕਰਦੀ ਆ, ਕਿਉਂਕਿ ਲੇਖਕ ਖੁਦ ਕਈ ਸਾਲ ਇਹਦੇ 'ਚ ਫਸਿਆ ਰਿਹਾ।
ਅੱਛਾ।
ਜਦੋਂ ਉਹਨੇ ਪਹਿਲੀ ਵਾਰ ਇਸ ਸਹਿਜ ਅਵਸਥਾ ਦਾ ਅਨੁਭਵ ਕੀਤਾ, ਜਿੱਥੇ Simran, ਮਤਲਬ ਨਾਮ ਜਪਣ ਦੀ ਕੋਸ਼ਿਸ਼ ਰੁਕ ਗਈ ਸੀ, ਤਾਂ ਉਹਨੂੰ ਚਿੰਤਾ ਹੋ ਗਈ। ਉਹਨੂੰ ਲੱਗਾ ਕਿ ਸ਼ਾਇਦ ਉਹ ਸਮਾਂ ਐਵੇਂ ਗੁਆ ਰਿਹਾ ਕਿਉਂਕਿ ਉਹ Simran ਨਹੀਂ ਕਰ ਰਿਹਾ।
ਹਾਂ, ਸਮਝ ਆਂਦਾ ਹੈ।
ਉਹਦੀ ਪੁਰਾਣੀ ਸੋਚ ਸੀ ਕਿ ਭਗਤੀ ਦਾ ਮਤਲਬ ਬਸ ਨਾਮ ਜਪੀ ਜਾਣਾ ਹੀ ਹੈ।
ਤਾਂ ਫਿਰ ਉਹ ਇਸ ਭੁਲੇਖੇ ਚੋਂ ਕਿਵੇਂ ਨਿਕਲਿਆ? ਉਹਨੇ ਇਸ ਬਾਰੇ ਕੁਝ ਮਹਾਤਮਾਵਾਂ ਨਾਲ ਗੱਲ ਕੀਤੀ। ਲਿਖਤ 'ਚ ਖਾਸ ਕਰਕੇ ਸੰਤ ਅਤਰ ਸਿੰਘ ਜੀ ਦਾ ਜ਼ਿਕਰ ਆ। ਜਦੋਂ ਲੇਖਕ ਨੇ ਉਹਨਾਂ ਨੂੰ ਆਪਣੀ ਇਹ ਦੁਬਿਧਾ ਦੱਸੀ ਤਾਂ ਸੰਤ ਜੀ ਨੇ ਬੜੇ ਪਿਆਰ ਨਾਲ ਸਮਝਾਇਆ, ਪਿਆਰੇ, ਤੇਰੀ ਇਹ ਅਧਿਆਤਮਿਕ ਅਵਸਥਾ ਸਹਿਜ ਪਿਛਲੇ ਦੋਵਾਂ ਪੜਾਵਾਂ ਜ਼ੁਬਾਨੀ ਤੇ ਮਾਨਸਿਕ ਜਾਪ ਨਾਲੋਂ ਕਿਤੇ ਉੱਤਮ ਆ। Simran ਦਾ ਅਸਲ ਮਕਸਦ ਹੀ ਮਨ ਨੂੰ ਇਸ ਸ਼ਾਂਤੀ ਤੇ ਟਿਕਾਅ ਦੀ ਹਾਲਤ 'ਚ ਲਿਆਉਣਾ ਹੈ।
ਹੂੰ।
ਅੱਛਾ, ਬਾਅਦ 'ਚ ਸੰਤ ਨੰਦ ਸਿੰਘ ਜੀ ਨੇ ਵੀ ਇਹਦੀ ਪੁਸ਼ਟੀ ਕੀਤੀ ਤੇ ਇੱਕ ਬਹੁਤ ਸੋਹਣੀ ਮਿਸਾਲ ਦਿੱਤੀ। ਉਹਨਾਂ ਕਿਹਾ ਕਿ ਜਿਵੇਂ ਲੋਹੇ ਦੇ ਦੋ ਟੁਕੜਿਆਂ ਨੂੰ ਜੋੜਨ ਲਈ ਵੈਲਡਿੰਗ ਚਾਹੀਦੀ ਆ, ਪਰ ਜਦੋਂ ਉਹ ਜੁੜ ਜਾਂਦੇ ਆ ਤਾਂ ਵੈਲਡਿੰਗ ਕੰਮ ਖਤਮ ਹੋ ਜਾਂਦਾ ਤੇ ਉਹ ਇੱਕ ਹੋ ਜਾਂਦੇ ਨੇ।
ਹਾਂ ਹਾਂ।
ਉਸੇ ਤਰ੍ਹਾਂ Simran ਆਤਮਾ ਤੇ ਪਰਮਾਤਮਾ ਨੂੰ ਜੋੜਨ ਵਾਲਾ ਕੰਮ ਆ। ਜਦੋਂ ਮਿਲਾਪ ਹੋ ਜਾਂਦਾ ਤਾਂ ਕੰਮ ਦੀ ਲੋੜ ਨਹੀਂ ਰਹਿੰਦੀ, ਸਿਰਫ ਆਨੰਦ ਤੇ ਏਕਤਾ ਰਹਿ ਜਾਂਦੀ ਆ।
ਵਾਹ, ਇਹ ਮਿਸਾਲ ਤਾਂ ਸੱਚੀ ਬਹੁਤ ਵਧੀਆ ਹੈ। ਕੀ ਇਸ ਸਹਿਜ ਅਵਸਥਾ ਨਾਲ ਜੁੜਿਆ ਕੋਈ ਹੋਰ ਭੁਲੇਖਾ ਜਾਂ ਚੁਣੌਤੀ ਵੀ ਹੈ ਜਿਸ ਬਾਰੇ ਲਿਖਤ ਦੱਸਦੀ ਆ?
ਹਾਂ, ਇੱਕ ਹੋਰ ਬਰੀਕ ਭੁਲੇਖਾ ਵਾ ਜਿਸ ਬਾਰੇ ਲਿਖਤ ਚੇਤਾਵਨੀ ਦਿੰਦੀ ਹੈ, ਜਿਹਨੂੰ ਸੁਖ ਨਿੰਦਰਾ ਜਾਂ ਤੰਦਰਾ ਕਿਹਾ ਗਿਆ ਹੈ।
ਸੁਖ ਨਿੰਦਰਾ?
ਹਾਂਜੀ, ਇਹ ਸਹਿਜ ਅਵਸਥਾ 'ਚ ਆਉਣ ਵਾਲੀ ਇੱਕ ਬਹੁਤ ਹੀ ਮਿੱਠੀ, ਬਿਨਾਂ ਸੁਪਨਿਆਂ ਤੋਂ ਨੀਂਦ ਵਰਗੀ ਹਾਲਤ ਆ। ਇਹ ਬਹੁਤ ਆਰਾਮ ਵਾਲੀ ਲੱਗ ਸਕਦੀ ਆ, ਪਰ ਲੇਖਕ ਇਹਨੂੰ ਇੱਕ ਰੁਕਾਵਟ ਮੰਨਦੀ ਆ ਕਿਉਂਕਿ ਇਹ ਅੱਗੇ ਦੇ ਅਧਿਆਤਮਿਕ ਵਿਕਾਸ ਨੂੰ ਰੋਕ ਸਕਦੀ ਆ। ਲੇਖਕ ਮੰਨਦਾ ਕਿ ਉਹ ਖੁਦ ਲੰਮਾ ਸਮਾਂ ਇਸ ਸੁਖ ਨਿੰਦਰਾ ਨੂੰ ਹੀ ਸ਼ਾਇਦ ਆਖਰੀ ਪੜਾਅ ਸਮਝਦਾ ਰਿਹਾ।
ਪਰ ਜੇ ਇਹ ਐਨੀ ਸੁੱਖ ਦੇਣ ਵਾਲੀ ਹੈ ਤਾਂ ਇਹਨੂੰ ਰੁਕਾਵਟ ਕਿਉਂ ਮੰਨਿਆ ਗਿਆ? ਤੇ ਲੇਖਕ ਇਸ ਭੁਲੇਖੇ ਤੋਂ ਕਿਵੇਂ ਬਾਹਰ ਆਇਆ ਫਿਰ?
ਇਸ ਭੁਲੇਖੇ ਚੋਂ ਨਿਕਲਣ 'ਚ ਲੇਖਕ ਦੀ ਮਦਦ ਇੱਕ ਅੰਗਰੇਜ਼ੀ ਕਿਤਾਬ ਐਡਵਰਡ ਕਾਰਪੈਂਟਰ the A visit to ਏ ਗਿਆਨੀ ਨੇ ਕੀਤੀ। ਕਾਰਪੈਂਟਰ ਲਿਖਦਾ ਕਿ ਪਹਿਲਾਂ ਮਨ ਦੇ ਵਿਚਾਰਾਂ ਨੂੰ ਜਿੱਤਣਾ ਪੈਂਦਾ। ਜਦੋਂ ਇਹਦੇ 'ਚ ਕਾਮਯਾਬੀ ਮਿਲਦੀ ਆ ਤਾਂ ਅਕਸਰ ਭੁੱਲਣਹਾਰਤਾ, ਓਬਲੀਵੀਅਨ ਜਾਂ ਨੀਂਦ ਦਾ ਦੌਰ ਆਉਂਦਾ। ਕਾਰਪੈਂਟਰ ਜ਼ੋਰ ਦਿੰਦਾ ਕਿ ਇਸ ਨੀਂਦ ਨੂੰ ਵੀ ਜਿੱਤਣਾ ਬਹੁਤ ਜ਼ਰੂਰੀ ਆ।
ਕਿਉਂ?
ਕਿਉਂਕਿ ਜੇਕਰ ਵਿਚਾਰਾਂ ਦੀ ਥਾਂ ਸਿਰਫ ਸੁੰਨਤਾ ਜਾਂ ਬੇਹੋਸ਼ੀ ਵਾਲੀ ਨੀਂਦ ਆ ਜਾਵੇ ਤਾਂ ਅਧਿਆਤਮਿਕ ਤੌਰ ਤੇ ਕੀ ਲਾਭ ਹੋਇਆ? ਇਸ ਨੀਂਦ ਤੋਂ ਪਾਰ ਜਾਣ ਤੋਂ ਬਾਅਦ ਹੀ ਅਸਲ ਗਿਆਨ ਵਾਲੀ ਚੇਤਨਾ, ਇਲਿਊਮੀਨੇਟਿੰਗ ਕੌਨਸ਼ੀਅਸਨੈਸ ਦਾ ਵਿਸ਼ਾਲ ਵਹਾਅ ਮਹਿਸੂਸ ਹੁੰਦਾ ਚਾਹੀਦੀ ਹੈ। ਇਸ ਲਈ ਸੁਖ ਨਿਦਰਾ ਭਾਵੇਂ ਸੁਖਦਾਈ ਲੱਗੇ, ਪਰ ਇਹ ਚੇਤਨਾ ਦੀ ਪੂਰੀ ਜਾਗ੍ਰਿਤੀ ਨਹੀਂ ਹੈ।
ਇਹ ਸਮਝਣਾ ਤਾਂ ਬਹੁਤ ਜ਼ਰੂਰੀ ਆ ਕਿ ਆਰਾਮ ਤੇ ਅਧਿਆਤਮਿਕ ਜਾਗ੍ਰਿਤੀ 'ਚ ਕੀ ਫਰਕ ਹੈ। ਕੀ ਇਹ ਸਹਿਜ ਅਵਸਥਾ ਆਸਾਨੀ ਨਾਲ ਮਿਲ ਜਾਂਦੀ ਹੈ ਜਾਂ ਇਹਦੇ ਲਈ ਬਹੁਤ ਸਮਾਂ ਲੱਗਦਾ ਹੈ?
ਨਾ ਨਾ, ਦੇਖੋ, ਲਿਖਤ ਤਾਂ ਸਾਫ਼ ਕਹਿੰਦੀ ਹੈ ਕਿ ਸਹਿਜ ਅਵਸਥਾ ਸ਼ੁਰੂ 'ਚ ਕੋਈ ਰੋਜ਼ਾਨਾ ਜਾਂ ਆਸਾਨੀ ਨਾਲ ਮਿਲਣ ਵਾਲੀ ਚੀਜ਼ ਨਹੀਂ ਹੈ। ਲੇਖਕ ਦੱਸਦਾ ਕਿ ਉਹਨੂੰ ਆਪਣੇ ਪਹਿਲੇ ਅਨੁਭਵ ਤੋਂ ਬਾਅਦ ਕਈ ਸਾਲ ਲੱਗੇ ਜਦੋਂ ਇਹ ਹਾਲਤ ਦੁਬਾਰਾ, ਮਤਲਬ ਰੈਗੂਲਰ ਮਿਲਣੀ ਸ਼ੁਰੂ ਹੋਈ।
ਅੱਛਾ, ਕਈ ਸਾਲ?
ਹਾਂਜੀ, ਸੋ ਧੀਰਜ ਤਾਂ ਰੱਖਣਾ ਬਹੁਤ ਜ਼ਰੂਰੀ ਹੈ। ਲਿਖਤ ਇਹ ਵੀ ਸਲਾਹ ਦਿੰਦੀ ਹੈ ਕਿ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਲੋਕਾਂ ਨੂੰ ਇਸ ਅਵਸਥਾ ਲਈ ਬਹੁਤ ਹੀ ਮਤਲਬ ਲਾਲਚ ਜਾਂ ਕਾਹਲੀ ਨਹੀਂ ਕਰਨੀ ਚਾਹੀਦੀ। ਨਹੀਂ ਹੁੰਦਾ। ਇੱਦਾਂ ਲੱਗਦਾ ਜਿਵੇਂ ਕੰਨਾਂ 'ਚ ਰੂੰ ਦਿੱਤੀ ਹੋਵੇ। ਇਸ ਲਈ ਲਗਾਤਾਰਤਾ ਤੇ ਧੀਰਜ ਮੁੱਖ ਨੇ।
ਠੀਕ ਹੈ। ਮੰਨ ਲਓ ਕੋਈ ਇਸ ਸਹਿਜ ਅਵਸਥਾ ਤੱਕ ਪਹੁੰਚ ਜਾਂਦਾ ਤਾਂ ਇਸ ਦਾ ਅਨੁਭਵ ਹੁੰਦਾ ਕਿਹੋ ਜਿਹਾ ਵਾ? ਤੁਸੀਂ ਆਨੰਦ ਤੇ ਸ਼ਾਂਤੀ ਦੀ ਗੱਲ ਕੀਤੀ, ਕੀ ਲਿਖਤ ਇਸ ਨੂੰ ਹੋਰ ਖੋਲ੍ਹ ਕੇ ਦੱਸਦੀ ਹੈ?
ਹਾਂ, ਬਿਲਕੁਲ। ਲਿਖਤ ਇਸ ਅਨੁਭਵ ਨੂੰ ਬਿਆਨ ਕਰਨ ਲਈ ਕਈ ਤਰ੍ਹਾਂ ਦੇ ਸ਼ਬਦ ਵਰਤਦੀ ਹੈ। ਇਹਨੂੰ ਅੰਮ੍ਰਿਤ ਰਸ ਦਾ ਵਗਣਾ ਕਿਹਾ ਗਿਆ ਹੈ, ਨਾਮ ਦਾ ਅੰਮ੍ਰਿਤ ਵਰਗਾ ਮਿੱਠਾ ਆਨੰਦ।
ਅੰਮ੍ਰਿਤ ਰਸ।
ਹਾਂਜੀ, ਇਹਨੂੰ ਇੱਕ ਅੰਦਰਲੀ ਬਿਜਲੀ ਦੀ ਲਹਿਰ, ਖੁਸ਼ੀ ਦੀਆਂ ਤਰੰਗਾਂ ਜਾਂ ਆਨੰਦ ਦੇ ਸਾਗਰ 'ਚ ਡੁੱਬ ਜਾਣ ਵਾਂਗ ਦੱਸਿਆ ਗਿਆ। ਤੇ ਖਾਸ ਗੱਲ ਇਹ ਆ ਕਿ ਇਹਦਾ ਅਸਰ ਸਿਰਫ ਮਨ ਤੇ ਹੀ ਨਹੀਂ, ਸਗੋਂ ਇੰਦਰੀਆਂ ਤੇ ਵੀ ਹੁੰਦਾ।
ਅੱਛਾ, ਕਿਵੇਂ?
ਜਿਵੇਂ ਕੰਨਾਂ 'ਚ ਇੱਕ ਅਜੀਬ ਮਿੱਠਾ ਸੰਗੀਤ ਜਾਂ ਘੰਟੀਆਂ ਵਰਗੀਆਂ ਆਵਾਜ਼ਾਂ ਸੁਣਾਈ ਦੇ ਸਕਦੀਆਂ ਨੇ, ਜਿਹੜੀਆਂ ਲੱਗਦਾ ਜਿਵੇਂ ਪੂਰੇ ਬ੍ਰਹਮੰਡ 'ਚੋਂ ਆ ਰਹੀਆਂ ਹੋਣ। ਨੱਕ 'ਚ ਇੱਕ ਮਿੱਠੀ ਅਨੋਖੀ ਖੁਸ਼ਬੂ ਮਹਿਸੂਸ ਹੋ ਸਕਦੀ ਆ।
ਜੇ ਅੱਖਾਂ ਖੁੱਲੀਆਂ ਹੋਣ ਤਾਂ ਹਰ ਚੀਜ਼ 'ਚ, ਹਰ ਕਣ-ਕਣ 'ਚ ਉਹੀ ਰੱਬੀ ਸ਼ਕਤੀ, ਉਹੀ ਨਾਮ ਕੰਮ ਕਰਦਾ ਦਿਸਦਾ, ਤੇ ਜੇ ਅੱਖਾਂ ਬੰਦ ਹੋਣ ਤਾਂ ਉਹੀ ਸ਼ਕਤੀ ਆਪਣੇ ਅੰਦਰ ਵਗਦੀ ਮਹਿਸੂਸ ਹੁੰਦੀ ਹੈ।
ਪੂਰੇ ਬ੍ਰਹਿਮੰਡ ਨਾਲ ਇੱਕ ਹੋਣ ਦਾ ਅਹਿਸਾਸ, ਇਹ ਤਾਂ ਬਹੁਤ ਡੂੰਘੀ ਗੱਲ ਲੱਗਦੀ ਹੈ। ਕੀ ਇਸ ਅਵਸਥਾ ਦਾ ਗਿਆਨ ਨਾਲ ਵੀ ਕੋਈ ਸਬੰਧ ਹੈ?
ਬਿਲਕੁਲ ਹੈਗਾ। ਲਿਖਤ ਦੱਸਦੀ ਹੈ ਕਿ ਇਸ ਅਵਸਥਾ 'ਚ ਪੂਰੇ ਬ੍ਰਹਿਮੰਡ ਨਾਲ ਇੱਕ ਅਟੁੱਟ ਸਾਂਝ ਮਹਿਸੂਸ ਹੁੰਦੀ ਹੈ, ਜਿਵੇਂ ਸਾਰੇ ਮਣਕੇ ਇੱਕੋ ਧਾਗੇ 'ਚ ਪਰੋਏ ਹੋਣ, ਤੇ ਇਹੀ ਸਹਿਜ ਅਵਸਥਾ ਅੱਗੇ ਦਿਵ ਗਿਆਨ, ਡਿਵਾਈਨ ਨੌਲੇਜ ਵੱਲ ਲੈ ਜਾਂਦੀ ਹੈ।
ਅੱਛਾ।
ਇਸ ਤੋਂ ਇਲਾਵਾ ਸਰੀਰ ਦੇ ਅੰਦਰ ਚੇਤਨਾ ਦੇ ਕੁਝ ਖਾਸ ਕੇਂਦਰਾਂ ਦਾ ਜ਼ਿਕਰ ਵੀ ਕੀਤਾ ਗਿਆ ਵਾ। ਇਹ 6 ਕੇਂਦਰ ਨੇ: ਨਾਭੀ ਤੋਂ ਥੋੜਾ ਥੱਲੇ, ਨਾਭੀ, ਹਿਰਦਾ, ਗਲਾ, ਦੋਵੇਂ ਅੱਖਾਂ ਦੇ ਵਿਚਕਾਰ ਤੇ ਦਿਮਾਗ ਦਾ ਸਭ ਤੋਂ ਉੱਪਰਲਾ ਹਿੱਸਾ।
ਹਾਂਜੀ।
ਲਿਖਤ ਕਹਿੰਦੀ ਹੈ, ਜਦੋਂ ਮਨ ਇਹਨਾਂ ਚੋਂ ਕਿਸੇ ਵੀ ਕੇਂਦਰ ਤੇ ਟਿਕਦਾ ਤਾਂ ਅਭਿਆਸੀ ਨੂੰ ਬਹੁਤ ਜ਼ਿਆਦਾ ਆਨੰਦ ਮਿਲਦਾ।
ਤੇ ਇਹ ਆਤਮਿਕ ਆਨੰਦ ਕਿੰਨਾ ਕੁ ਤੇਜ਼ ਹੁੰਦਾ ਹੈ? ਕੀ ਇਹਦੀ ਤੁਲਨਾ ਕਿਸੇ ਦੁਨਿਆਵੀ ਸੁੱਖ ਨਾਲ ਕੀਤੀ ਜਾ ਸਕਦੀ ਹੈ?
ਲਿਖਤ ਇਸ ਨੁਕਤੇ ਤੇ ਬਹੁਤ ਜ਼ੋਰ ਦਿੰਦੀ ਹੈ ਕਿ ਇਹ ਆਤਮਿਕ ਆਨੰਦ ਦੁਨਿਆਵੀ ਸੁੱਖਾਂ ਤੋਂ ਕਿਤੇ ਜ਼ਿਆਦਾ ਉੱਚਾ, ਡੂੰਘਾ ਤੇ ਤੇਜ਼ ਹੈ। ਇੱਥੋਂ ਤੱਕ ਕਿ ਜਿਹੜੇ ਸਰੀਰਕ ਸੰਬੰਧਾਂ ਦੇ ਸੁੱਖ ਨੂੰ ਸਭ ਤੋਂ ਤੇਜ਼ ਮੰਨਿਆ ਜਾਂਦਾ, ਇਹ ਆਤਮਿਕ ਆਨੰਦ ਉਸ ਤੋਂ ਵੀ ਕਈ ਗੁਣਾ ਵੱਧ ਆ।
ਸੱਚੀ?
ਹਾਂਜੀ, ਤੇ ਇੱਕ ਵੱਡਾ ਫਰਕ ਇਹ ਹੈ ਕਿ ਦੁਨਿਆਵੀ ਸੁੱਖਾਂ ਤੋਂ ਬਾਅਦ ਅਕਸਰ ਥਕਾਵਟ ਜਾਂ ਕਮਜ਼ੋਰੀ ਲੱਗਦੀ ਹੈ, ਪਰ ਇਹ ਆਤਮਿਕ ਆਨੰਦ ਸਰੀਰ ਤੇ ਮਨ ਨੂੰ ਥਕਾਉਂਦਾ ਨਹੀਂ, ਸਗੋਂ ਤਾਜ਼ਗੀ, ਤਾਕਤ ਤੇ ਸਿਹਤ ਦਿੰਦਾ।
ਇਹ ਬਹੁਤ ਵੱਡਾ ਫਰਕ ਆ।
ਹੌਲੀ-ਹੌਲੀ ਜਦੋਂ ਅਭਿਆਸੀ ਇਸ ਆਤਮਿਕ ਰਸ ਨੂੰ ਮਾਣਨ ਲੱਗਦਾ ਤਾਂ ਉਹਨੂੰ ਦੁਨਿਆਵੀ ਸੁੱਖ ਫਿੱਕੇ, ਬੇਰਸ ਤੇ ਨਿਕੰਮੇ ਜਿਹੇ ਲੱਗਣ ਲੱਗ ਪੈਂਦੇ ਨੇ। ਪਰ ਲਿਖਤ ਇਹ ਵੀ ਚੇਤਾਵਨੀ ਦਿੰਦੀ ਹੈ ਕਿ ਇਹ ਸਮਝ ਸਿਰਫ ਕਿਤਾਬਾਂ ਪੜ੍ਹਨ ਨਾਲ ਨਹੀਂ ਆਉਂਦੀ, ਇਹ ਅਸਲ ਅਭਿਆਸ ਤੇ ਅਨੁਭਵ ਨਾਲ ਹੀ ਪੈਦਾ ਹੁੰਦੀ ਹੈ।
ਤਾਂ ਇਹਨਾਂ 6 ਕੇਂਦਰਾਂ ਵਿੱਚੋਂ ਸਭ ਤੋਂ ਉੱਪਰਲਾ ਜਿਹੜਾ ਦਿਮਾਗ ਵਾਲਾ ਕੇਂਦਰ ਹੈ, ਕੀ ਉਹਦੀ ਕੋਈ ਖਾਸ ਮਹੱਤਤਾ ਹੈ?
ਹਾਂ, ਜਿਹੜਾ ਛੇਵਾਂ ਤੇ ਸਭ ਤੋਂ ਉੱਪਰਲਾ ਕੇਂਦਰ ਹੈ ਦਿਮਾਗ ਦੇ ਸਿਖਰ ਤੇ, ਉਹਨੂੰ ਗੁਰਬਾਣੀ 'ਚ Dasamduar ਕਿਹਾ ਗਿਆ।
Dasamduar.
ਵੀ ਸਾਵਧਾਨ ਕਰਦੀ ਆ ਕਿ ਇਸ ਉੱਚੇ ਕੇਂਦਰ ਤੱਕ ਪਹੁੰਚਣ ਲਈ ਕਾਹਲੀ ਨਹੀਂ ਕਰਨੀ ਚਾਹੀਦੀ।
ਇਸ Samadhi ਜਾਂ ਦਸਵੇਂ ਦੁਆਰ ਦੀ ਅਵਸਥਾ ਦਾ ਆਮ ਜ਼ਿੰਦਗੀ ਤੇ ਕੀ ਅਸਰ ਪੈਂਦਾ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਹੜੇ ਪਰਿਵਾਰਕ ਜ਼ਿੰਮੇਵਾਰੀਆਂ ਨਿਭਾ ਰਹੇ ਨੇ?
ਲਿਖਤ ਇਹਦੇ ਪ੍ਰੈਕਟੀਕਲ ਪਹਿਲੂ ਤੇ ਵੀ ਗੱਲ ਕਰਦੀ ਆ। ਇਹ ਦੱਸਦੀ ਆ ਕਿ ਜਿਹੜੇ ਲੋਕ ਇਸ ਉੱਚੀ ਅਵਸਥਾ ਜਾਂ Samadhi 'ਚ ਜ਼ਿਆਦਾ ਰਹਿਣ ਲੱਗ ਪੈਂਦੇ ਨੇ, ਉਹਨਾਂ ਦੀ ਦਿਲਚਸਪੀ ਦੁਨਿਆਵੀ ਕੰਮਾਂ ਕਾਰਾਂ 'ਚੋਂ ਘਟ ਜਾਂਦੀ ਆ।
ਅੱਛਾ।
ਉਹਨਾਂ ਲਈ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣੀਆਂ ਔਖੀਆਂ ਹੋ ਸਕਦੀਆਂ ਨੇ। ਇਸ ਲਈ ਇੱਕ ਮਹਾਤਮਾ ਦੇ ਹਵਾਲੇ ਨਾਲ ਲਿਖਤ ਗ੍ਰਹਿਸਥੀ ਜੀਵਨ ਵਾਲਿਆਂ ਨੂੰ ਸਲਾਹ ਦਿੰਦੀ ਆ ਕਿ ਉਹਨਾਂ ਨੂੰ Samadhi ਦਾ ਬਹੁਤ ਅਭਿਆਸ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਉਹ ਆਪਣੀਆਂ ਪਰਿਵਾਰਿਕ ਤੇ ਸਮਾਜਿਕ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰ ਲੈਂਦੇ।
ਗੁਰੂ ਅਮਰਦਾਸ ਜੀ ਦੀ ਬਾਣੀ ਦਾ ਹਵਾਲਾ ਵੀ ਹੈ, ਗੁਰਮੁਖ ਅੰਤਰ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ਼। ਇਸ ਲਈ ਸਲਾਹ ਇਹੀ ਹੈ ਕਿ ਹੇਠਲੇ ਕੇਂਦਰਾਂ, ਜਿਵੇਂ ਹਿਰਦਾ ਕੇਂਦਰ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਆਰਾਮ ਨਾਲ ਅੱਗੇ ਵਧਣਾ ਚਾਹੀਦਾ ਹੈ।
ਇਸ ਸਾਰੀ ਯਾਤਰਾ 'ਚ ਖਾਸ ਕਰਕੇ ਜਦੋਂ ਇੰਨੇ ਬਰੀਕ ਅਨੁਭਵ ਤੇ ਭੁਲੇਖੇ ਆਉਂਦੇ ਨੇ, ਕੀ ਕਿਸੇ ਗਾਈਡ ਜਾਂ ਮਾਰਗਦਰਸ਼ਕ ਦੀ ਲੋੜ ਮਹਿਸੂਸ ਹੁੰਦੀ ਹੈ?
ਲਿਖਤ ਇਸ ਨੁਕਤੇ ਤੇ ਬਹੁਤ ਜ਼ੋਰ ਦਿੰਦੀ ਹੈ ਕਿ ਇਸ ਅਧਿਆਤਮਿਕ ਯਾਤਰਾ 'ਚ ਇੱਕ ਤਜਰਬੇਕਾਰ ਮਾਰਗਦਰਸ਼ਕ, ਇੱਕ ਮਹਾਤਮਾ ਦੀ ਅਗਵਾਈ ਬਹੁਤ ਜ਼ਰੂਰੀ ਹੈ। ਹਰ ਬੰਦੇ ਦੀਆਂ ਆਪਣੀਆਂ ਵੱਖਰੀਆਂ ਰੁਕਾਵਟਾਂ ਤੇ ਸਵਾਲ ਹੋ ਸਕਦੇ ਨੇ ਤੇ ਇੱਕ ਜਾਣਕਾਰ ਗਾਈਡ ਨਾ ਸਿਰਫ ਉਹਨਾਂ ਨੂੰ ਹੱਲ ਕਰਨ 'ਚ ਮਦਦ ਕਰ ਸਕਦਾ, ਸਗੋਂ ਤਰੱਕੀ ਨੂੰ ਵੀ ਤੇਜ਼ ਕਰ ਸਕਦਾ ਹੈ। ਪਰ ਨਾਲ ਹੀ ਲਿਖਤ ਇਸ ਗੱਲ ਦਾ ਅਫਸੋਸ ਵੀ ਕਰਦੀ ਹੈ ਕਿ ਐਸੇ ਸੱਚੇ ਤੇ ਅਨੁਭਵੀ ਗਾਈਡ ਬਹੁਤ ਘੱਟ ਮਿਲਦੇ ਨੇ।
ਇਹ ਵੀ ਸਹੀ ਹੈ।
ਤੇ ਜਿਹੜੇ ਹੁੰਦੇ ਨੇ, ਉਹ ਅਕਸਰ ਗੁਪਤ ਰਹਿਣਾ ਪਸੰਦ ਕਰਦੇ ਨੇ। ਲੇਖਕ ਨੇ ਖਾਸ ਤੌਰ ਤੇ ਸਿੱਖ ਭਾਈਚਾਰੇ 'ਚ ਇਸ ਗੱਲ ਤੇ ਚਿੰਤਾ ਦੱਸੀ ਹੈ ਕਿ ਦੁਨਿਆਵੀ ਪੜ੍ਹਾਈ ਲਈ ਤਾਂ ਬਹੁਤ ਸਕੂਲ ਕਾਲਜ ਨੇ, ਪਰ ਅਧਿਆਤਮਿਕ ਰਾਹ ਤੇ ਚੱਲਣ ਵਾਲਿਆਂ ਦੀ ਮਦਦ ਤੇ ਗਾਈਡੈਂਸ ਲਈ ਕੋਈ ਢੁਕਵੀਆਂ ਸੰਸਥਾਵਾਂ ਦੀ ਘਾਟ ਹੈ।
ਹਾਂ, ਇਹ ਗੱਲ ਤਾਂ ਹੈਗੀ ਹੈ।
ਇਸ ਕਰਕੇ ਲੇਖਕ ਵਾਂਗ ਕਈ ਹੋਰ ਅਭਿਆਸੀਆਂ ਨੂੰ ਵੀ ਸਹੀ ਸੇਧ ਨਾ ਮਿਲਣ ਕਰਕੇ ਇੱਕ ਪੜਾਅ ਤੋਂ ਦੂਜੇ ਤੱਕ ਪਹੁੰਚਣ ਲਈ ਕਈ-ਕਈ ਸਾਲ ਲੱਗ ਜਾਂਦੇ ਨੇ।
ਇਹ ਤਾਂ ਸੱਚਮੁੱਚ ਇੱਕ ਸੋਚਣ ਵਾਲੀ ਗੱਲ ਹੈ। ਅੱਛਾ, ਇਸ ਅਧਿਆਇ ਦੇ ਅੰਤ ਵਿੱਚ ਕੋਈ ਹੋਰ ਖਾਸ ਅਨੁਭਵ ਦਾ ਜ਼ਿਕਰ ਹੈਗਾ?
ਹਾਂ, ਅਧਿਆਇ ਦੇ ਬਿਲਕੁਲ ਅਖੀਰ 'ਚ ਲਿਖਤ ਇੱਕ ਹੋਰ ਅਨੋਖੇ ਅਨੁਭਵ ਬਾਰੇ ਦੱਸਦੀ ਹੈ ਜੋ ਕੁਝ ਅਭਿਆਸੀਆਂ ਨੂੰ ਸਿਮਰਨ ਦੌਰਾਨ ਹੋ ਸਕਦਾ। ਇਹ ਹੈ ਦਿਮਾਗ ਦੇ ਅੰਦਰ, ਖਾਸ ਕਰਕੇ ਉੱਪਰ ਵਾਲੇ ਹਿੱਸੇ 'ਚ ਹਲਕੀ-ਹਲਕੀ ਤੀਵੀਂ ਦਸਤਕ ਵਰਗੀਆਂ ਆਵਾਜ਼ਾਂ ਦਾ ਸੁਣਾਈ ਦੇਣਾ।
ਦਸਤਕ ਦਿਮਾਗ 'ਚ?
ਹਾਂਜੀ। ਲੇਖਕ ਫੌਰਨ ਸਾਫ਼ ਕਰਦਾ ਕਿ ਇਹਦੇ ਤੋਂ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ, ਸਗੋਂ ਇਹ ਅਧਿਆਤਮਿਕ ਤਰੱਕੀ ਦਾ ਹੀ ਇੱਕ ਨਿਸ਼ਾਨ ਹੈ।
ਦਿਮਾਗ 'ਚ ਦਸਤਕ ਵਰਗੀਆਂ ਆਵਾਜ਼ਾਂ, ਇਹ ਸੁਣਨ 'ਚ ਥੋੜਾ ਅਜੀਬ ਜਿਹਾ ਲੱਗਦਾ ਹੈ। ਕੀ ਇਹਨਾਂ ਦਾ ਕੋਈ ਮਤਲਬ ਜਾਂ ਅਸਰ ਹੁੰਦਾ?
ਲਿਖਤ ਕਹਿੰਦੀ ਹੈ, ਜਦੋਂ ਇਹ ਅਨੁਭਵ ਪੱਕਾ ਜਾਂਦਾ ਤਾਂ ਇਹ ਆਵਾਜ਼ਾਂ ਡਰ ਦੀ ਬਜਾਏ ਆਨੰਦ ਦਾ ਸੋਮਾ ਬਣ ਜਾਂਦੀਆਂ ਨੇ। ਹਰ ਦਸਤਕ ਦੇ ਨਾਲ ਮਾਨਸਿਕ ਸ਼ਾਂਤੀ ਦੀ ਇੱਕ ਲਹਿਰ ਮਹਿਸੂਸ ਹੁੰਦੀ ਹੈ ਤੇ ਐਦਾਂ ਲੱਗਦਾ ਜਿਵੇਂ ਨਾੜੀਆਂ ਤੇ ਦਿਮਾਗ ਦੇ ਸੈੱਲ ਇੱਕ ਕੁਦਰਤੀ ਸੰਤੁਲਨ ਤੇ ਸਿਹਤ ਵਾਲੀ ਹਾਲਤ 'ਚ ਆ ਰਹੇ ਹੋਣ। ਲੇਖਕ ਇੱਥੇ ਸੰਤ ਗੁਰਬਖਸ਼ ਸਿੰਘ ਜੀ ਜੱਬੋਵਾਲ ਵਾਲਿਆਂ ਦਾ ਜ਼ਿਕਰ ਕਰਦਾ ਹੈ, ਜਿਨ੍ਹਾਂ ਨੇ ਪਹਿਲੀ ਵਾਰ ਲੇਖਕ ਨੂੰ ਇਸ ਬਾਰੇ ਦੱਸਿਆ ਸੀ। ਕਈ ਸਾਲਾਂ ਬਾਅਦ ਜਦੋਂ ਲੇਖਕ ਨੇ ਖੁਦ ਇਹਦਾ ਅਨੁਭਵ ਕੀਤਾ ਤੇ ਇਹਦਾ ਆਨੰਦ ਮਾਣਿਆ, ਤਾਂ ਉਹਨੂੰ ਸੰਤ ਜੀ ਦੀ ਗੱਲ ਯਾਦ ਆਈ। ਸੰਤ ਜੀ ਨੇ ਉਦੋਂ ਲੇਖਕ ਨੂੰ ਸਿਮਰਨ ਜਾਰੀ ਰੱਖਣ ਲਈ ਬਹੁਤ ਹੱਲਾਸ਼ੇਰੀ ਦਿੱਤੀ ਸੀ, ਜਿਸ ਦਾ ਉਹਨੂੰ ਬਹੁਤ ਫਾਇਦਾ ਹੋਇਆ।
ਤਾਂ ਕੁੱਲ ਮਿਲਾ ਕੇ ਬੰਦਗੀ ਨਾਮਾ ਦੇ ਇਸ ਅਧਿਆਇ ਤੋਂ ਅਸੀਂ ਸਿਮਰਨ ਦੀ ਇੱਕ ਬਹੁਤ ਡੂੰਘੀ ਤਸਵੀਰ ਦੇਖੀ ਹੈ। ਇਹ ਸਿਰਫ ਬੋਲ ਕੇ ਜਾਂ ਮਨ 'ਚ ਨਾਮ ਜਪਣ ਤੱਕ ਨਹੀਂ ਰੁਕਦੀ, ਸਗੋਂ ਇੱਕ ਐਸੀ ਯਾਤਰਾ ਵਾ ਜੋ ਜ਼ਬਾਨੀ ਜਾਪ ਤੋਂ ਸ਼ੁਰੂ ਹੋ ਕੇ ਮਾਨਸਿਕ ਸਿਮਰਨ ਰਾਹੀਂ ਸਹਿਜ ਦੀ ਡੂੰਘੀ ਸ਼ਾਂਤੀ ਤੇ ਏਕਤਾ ਦੀ ਹਾਲਤ ਤੱਕ ਪਹੁੰਚਦੀ ਆ।
ਹਾਂਜੀ, ਬਿਲਕੁਲ।
ਤੇ ਇਸ ਰਸਤੇ 'ਚ ਸਾਵਧਾਨ ਰਹਿਣ ਵਾਲੀਆਂ ਗੱਲਾਂ ਵੀ ਨੇ, ਜਿਵੇਂ ਸਰੂਪ ਤੇ ਧਿਆਨ ਲਾਉਣ ਦੀ ਆਦਤ,
ਜਾਂ ਸਹਿਜ ਨੂੰ ਗਲਤ ਸਮਝਣਾ ਜਾਂ ਫਿਰ ਸੁਖ ਨਿੰਦਰਾ ਦੇ ਭੁਲੇਖੇ 'ਚ ਪੈ ਜਾਣਾ। ਨਾਲ ਹੀ ਅਸੀਂ ਚੇਤਨਾ ਦੇ ਕੇਂਦਰਾਂ, ਦਸਵੇਂ ਦੁਆਰ ਤੇ ਦਿਮਾਗ 'ਚ ਦਸਤਕ ਵਰਗੇ ਖਾਸ ਅਨੁਭਵਾਂ ਬਾਰੇ ਵੀ ਜਾਣਿਆ ਤੇ ਸਭ ਤੋਂ ਵੱਧ ਇੱਕ ਤਜਰਬੇਕਾਰ ਗਾਈਡ ਦੀ ਮਹੱਤਤਾ ਸਾਹਮਣੇ ਆਈ।
ਬਿਲਕੁਲ। ਇਹ ਲਿਖਤ ਸਾਫ਼ ਕਰਦੀ ਆ ਕਿ Simran ਇੱਕ ਜਿਉਂਦੀ, ਅੱਗੇ ਵਧਣ ਵਾਲੀ ਪ੍ਰਕਿਰਿਆ ਵਾ। ਇਹਦੇ ਲਈ ਸਮਰਪਣ, ਬਹੁਤ ਸਾਰਾ ਧੀਰਜ ਤੇ ਸਭ ਤੋਂ ਵੱਧ ਸਹੀ ਸਮਝ ਦੀ ਲੋੜ ਹੈ। ਸਹਿਜ ਅਵਸਥਾ ਭਾਵੇਂ ਕਿ ਬਹੁਤ ਉੱਚੀ ਤੇ ਆਨੰਦ ਵਾਲੀ ਆ, ਪਰ ਸ਼ਾਇਦ ਇਹ ਵੀ ਆਖਰੀ ਮੰਜ਼ਿਲ ਨਾ ਹੋਵੇ, ਕਿਉਂਕਿ ਲਿਖਤ ਇਹਦੇ ਤੋਂ ਅੱਗੇ ਦਿਵ ਗਿਆਨ ਦੀ ਸੰਭਾਵਨਾ ਵੱਲ ਵੀ ਇਸ਼ਾਰਾ ਕਰਦੀ ਆ। ਇਹ ਯਾਤਰਾ ਲਗਾਤਾਰ ਅੱਗੇ ਵਧਣ ਦੀ ਆ।
ਇਸ ਸਾਰੀ ਗੱਲਬਾਤ ਤੋਂ ਇੱਕ ਆਖਰੀ ਸਵਾਲ ਮਨ 'ਚ ਆਉਂਦਾ, ਜਿਸ ਤੇ ਸੋਚਿਆ ਜਾ ਸਕਦਾ ਹੈ। ਜੇਕਰ ਸਹਿਜ ਅਵਸਥਾ ਦਾ ਆਤਮਿਕ ਆਨੰਦ ਸਾਡੇ ਆਮ ਦੁਨਿਆਵੀ ਸੁੱਖਾਂ ਤੋਂ ਇੰਨਾ ਜ਼ਿਆਦਾ ਵੱਖਰਾ ਤੇ ਉੱਤਮ ਹੈ, ਤਾਂ ਫਿਰ ਇਸ ਯਾਤਰਾ ਦੇ ਅਗਲੇ ਪੜਾਵਾਂ 'ਚ, ਜਿਵੇਂ ਦਿਵ ਗਿਆਨ ਦਾ ਜ਼ਿਕਰ ਆਇਆ, ਉਸ ਨਾਲ ਮਿਲਣ ਵਾਲੀ ਸਮਝ ਜਾਂ ਚੇਤਨਾ ਸਾਡੀ ਮੌਜੂਦਾ ਸੋਚ, ਸਾਡੀ ਤਰਕ ਤੇ ਦੁਨੀਆ ਨੂੰ ਦੇਖਣ ਦੇ ਨਜ਼ਰੀਏ ਨੂੰ ਕਿਸ ਹੱਦ ਤੱਕ ਬਦਲ ਸਕਦੀ ਹੈ ਜਾਂ ਉਸ ਤੋਂ ਕਿੰਨੀ ਪਰੇ ਹੋ ਸਕਦੀ ਹੈ?
ਇਹ ਸੋਚਣ ਵਾਲੀ ਗੱਲ ਆ।
ਇਹ ਕਲਪਨਾ ਕਰਨਾ ਵੀ ਮੁਸ਼ਕਿਲ ਹੈ, ਪਰ ਯਕੀਨਨ ਦਿਲਚਸਪ ਹੈ।
ਇਸ ਡੂੰਘੀ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਧੰਨਵਾਦ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।